Punj Darya U K ਦੇ ਵਿਹੜੇ 'ਚ ਤੁਹਾਡਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਅੱਜ ਪੇਸ਼ ਹੋਇਆ ਵਿਸ਼ਵ ਪ੍ਰਸਿੱਧ ਨਾਵਲਕਾਰ Shivcharan Jaggi Kussa ਦੀ ਕਹਾਣੀ ਬੇਬੇ ਮੈਂ ਆ ਗਿਆ ਲੈ ਕੇ। ਉਮੀਦ ਕਰਦਾ ਕਿ ਤੁਸੀਂ ਪਸੰਦ ਕਰੋਗੇ, ਪਰ ਸਭ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਬੇਨਤੀ ਕਿ ਜੇਕਰ ਤੁਸੀਂ Punj Darya U K ਦੇ ਇਸ YouTube channel ਨਾਲ ਨਹੀਂ ਜੁੜੇ ਤਾਂ ਸਬਸਕ੍ਰਾਈਬ ਦਾ ਬਟਨ ਦੱਬ ਕੇ ਜ਼ਰੂਰ ਸਾਥੀ ਬਣੋ, ਤਾਂ ਕਿ ਆਉਣ ਵਾਲੀਆਂ ਰਚਨਾਵਾਂ ਵੀ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਕਹਾਣੀ ਦਾ ਨਾਂ ਹੈ ਬੇਬੇ ਮੈਂ ਆ ਗਿਆ। ਕਹਾਣੀ ਵਿੱਚ Shivcharan Jaggi Kussa ਲਿਖਦੇ ਨੇ ਕਿ ਪ੍ਰੀਤ ਡਬਲ ਡਿਊਟੀ ਕਰਕੇ ਮੁੜਿਆ। ਸਾਰੀ ਰਾਤ ਅਤੇ ਅੱਧੇ ਦਿਨ ਦੇ ਕੰਮ ਨੇ ਉਹਨੂੰ ਮਧੋਲ ਸੁੱਟਿਆ ਸੀ। ਉਹਦੇ ਘਰ ਵਾਲੀ ਹਨੀ ਨੇ ਅਜੇ ਦੋ ਘੰਟੇ ਅੜਕ ਕੇ ਆਪਣੀ ਡਿਊਟੀ ਤੋਂ ਪਰਤਣਾ ਸੀ। ਹਨੀ ਹਮੇਸ਼ਾ ਸਵੇਰੇ ਛੇ ਵਜੇ ਤੋਂ ਦੋ ਵਜੇ ਤੱਕ ਡਿਊਟੀ ਕਰਦੀ ਸੀ। ਦੋਨੋਂ ਬੱਚੇ ਵੀ ਅਜੇ ਸਕੂਲੋਂ ਨਹੀਂ ਪਰਤੇ ਸਨ। ਪ੍ਰੀਤ ਨੇ ਗਰਮ-ਗਰਮ ਪਾਣੀ ਨਾਲ ਨਹਾ ਕੇ ਬੋਤਲ ਖੋਲ੍ਹ ਲਈ। ਇੱਕ ਤਕੜਾ ਜਿਹਾ ਪੈਗ ਮਾਰ ਕੇ ਉਹਨੇ ਆਪਣੇ ਆਪ ਨੂੰ ਕੁਛ ਹਲਕਾ-ਹਲਕਾ ਮਹਿਸੂਸ ਕੀਤਾ, ਜਿਵੇਂ ਉਹ ਹੌਲਾ ਫੁੱਲ ਹੋ ਗਿਆ ਸੀ। ਆਪਣੀ ਪਤਨੀ ਹਨੀ ਦੇ ਆਉਣ ਤੱਕ ਉਹਨੇ ਅੱਧੀ ਬੋਤਲ ਨੇੜੇ ਲਾਤੀ। ਕਿਵੇਂ ਅੱਜ ਢਿੱਲੇ ਜਿਹੇ ਬੈਠੇ ਹੋ? ਹਨੀ ਨੇ ਪੁੱਛਿਆ। ਉਹਨੇ ਅੱਧੀ ਹੋਈ ਬੋਤਲ ਤੇ ਨਜ਼ਰ ਮਾਰ ਲਈ। ਹਨੀ ਦੀ ਸੋਚ ਮੁਤਾਬਕ ਤਾਂ ਪ੍ਰੀਤ ਦੋ ਪੈਗ ਲਾ ਕੇ ਬਾਬੂ ਬਣ ਜਾਂਦਾ ਸੀ। ਉਹਦੇ ਆਉਂਦੀ ਨੂੰ ਜੇ ਪ੍ਰੀਤ ਦੀ ਪੀਤੀ ਹੋਈ ਹੁੰਦੀ ਤਾਂ ਉਹਨੇ ਤਾਂ ਉਹਨੂੰ ਚੱਕ ਕੇ ਬਾਲਾ ਕੱਢ ਦੇਣਾ ਸੀ। ਪਰ ਇਸ ਗੱਲਬਾਤ ਦੇ ਦੌਰਾਨ ਉਹਨਾਂ ਦੇ ਵਿੱਚ ਮਿੱਠਾ ਮਿੱਠਾ ਹਾਸਾ ਮਖੌਲ ਚੱਲਦਾ ਰਿਹਾ। ਹਮੇਸ਼ਾ ਦੀ ਤਰ੍ਹਾਂ ਜਿਵੇਂ ਪ੍ਰੀਤ ਦਾ ਮੂਡ ਹੁੰਦਾ ਸੀ, ਉਹਦੇ ਮੁਤਾਬਕ ਅੱਜ ਉਹਦੇ ਸੁਭਾਅ 'ਚ ਕੁਝ ਉਲਟ ਦੇਖਣ ਨੂੰ ਮਿਲ ਰਿਹਾ ਸੀ। ਪ੍ਰੀਤ ਨੇ ਕੋਈ ਉੱਤਰ ਨਾ ਦਿੱਤਾ ਤੇ ਉਹਨੇ ਚੁੱਪਚਾਪ ਇੱਕ ਹੋਰ ਪੈਗ ਗਲਾਸ 'ਚ ਲੱਦ ਲਿਆ। ਮੈਂ ਕਿਹਾ ਜਨਾਬ ਹੋਰੀਂ ਕਿਵੇਂ ਘੁੱਟੇ ਘੁੱਟੇ ਜਿਹੇ ਬੈਠੇ ਆ, ਨਾਲੇ ਉਹ ਵੀ ਦਾਰੂ ਪੀ ਕੇ ਹੈਂ। ਹਨੀ ਫਰਾਂ ਵਾਲਾ ਕੋਟ ਉਤਾਰ ਕੇ ਪ੍ਰੀਤ ਦੇ ਬਿਲਕੁਲ ਸਾਹਮਣੇ ਬਹਿ ਗਈ। ਬਸ ਊਈਂ ਅੱਜ ਦਿਲ ਜਿਹਾ ਨਹੀਂ ਲੱਗਦਾ, ਮਨ ਬਹੁਤ ਹੀ ਉਦਾਸ ਆ, ਪਤਾ ਨਹੀਂ ਕਿਉਂ। ਉਹਨੇ ਇੰਨਾ ਕਹਿ ਕੇ ਗਰਰ ਦੇਣੇ ਗਲਾਸ ਖਾਲੀ ਕਰ ਦਿੱਤਾ। ਫੈਕਟਰੀ 'ਚ ਤਾਂ ਨਹੀਂ ਕਿਸੇ ਨਾਲ ਕੋਈ ਤਕਰਾਰ ਹੋ ਗਈ? ਉਹ ਨਹੀਂ, ਫੈਕਟਰੀ 'ਚ ਤਾਂ ਆਪਣੀ ਕਿਸੇ ਨਾਲ ਤਕਰਾਰ ਕਿਉਂ ਹੋਣੀ ਆ, ਨਾਲੇ ਆਪਣਾ ਕਿਹੜਾ ਕਿਸੇ ਨਾਲ ਕੋਈ ਵੈਰ ਆ। ਹੋਰ ਫਿਰ ਕੀ ਗੱਲ ਆ ਜਨਾਬ? ਹਨੀ ਪਤਾ ਨਹੀਂ ਅੱਜ ਕਿਉਂ ਮੇਰਾ ਨਾ ਰੋਣ ਨੂੰ ਜੀ ਜੀ ਜਿਹਾ ਕਰੀ ਜਾਂਦਾ। ਸੁੱਖੀ ਸਾਂਦੀ ਰੋਣਾ ਕਾਹਤੋਂ ਆ, ਰੱਬ ਸੁੱਖਾਂ ਹੀ ਬਖਸ਼ੇ। ਆਂਡੇ ਬਣਾ ਕੇ ਦਿਆਂ? ਹਨੀ ਨੂੰ ਭਲੀ ਭਾਂਤ ਪਤਾ ਸੀ ਕਿ ਪ੍ਰੀਤ ਕਦੇ ਸੁੱਕੀ ਨਹੀਂ ਪੀਂਦਾ ਸੀ। ਦਾਰੂ ਨਾਲ ਮੁਰਗੇ ਦੀ ਟੰਗ ਜਾਂ ਭੁਰਜੀ ਉਹਦੀ ਖੁਰਾਕ ਸੀ। ਜਦ ਪ੍ਰੀਤ ਨੇ ਕੋਈ ਉੱਤਰ ਨਾ ਦਿੱਤਾ ਤਾਂ ਹਨੀ ਕਿਚਨ ਵਿੱਚ ਆਂਡੇ ਬਣਾਉਣ ਤੁਰ ਪਈ। ਪ੍ਰੀਤ ਦਾ ਨਾਂ ਅਸਲ ਵਿੱਚ ਕੁਦਰਤਪ੍ਰੀਤ ਸੀ ਤੇ ਹਨੀ ਦਾ ਨਾਂ ਸੀ ਹਰਿੰਦਰ। ਆਸਟਰੀਅਨ ਯੁੱਗ ਨੇ ਕਿਸੇ ਨੂੰ ਪੀਟ ਤੇ ਕਿਸੇ ਨੂੰ ਹਨੀ ਬਣਾ ਦਿੱਤਾ।
ਹਨੀ ਦੇ ਮਾਂ-ਬਾਪ ਤਕਰੀਬਨ ਪੱਚੀ ਸਾਲ ਤੋਂ ਇੱਥੇ ਵਸੇ ਹੋਏ ਸੀ ਤੇ ਇਹ ਇੱਥੋਂ ਦੀ ਵੀ ਜੰਮਪਲ ਸੀ, ਪਰ ਮਾਂ-ਬਾਪ ਸਾਫ਼ ਸੂਰਤ ਹੋਣ ਕਰਕੇ ਹਨੀ ਦੇਸੀ ਮਾਹੌਲ ਵਿੱਚ ਢਲੀ ਹੋਈ ਸੀ। ਪ੍ਰੀਤ ਪਲੱਸ ਟੂ ਵਿੱਚ ਹੀ ਛੱਡ ਕੇ ਰੁਲਦਾ ਖੁੱਲਦਾ ਕਿਵੇਂ ਨਾ ਕਿਵੇਂ ਆਸਟਰੀਆ ਪੁੱਜ ਗਿਆ ਸੀ। ਆਸਟਰੀਆ ਵਿੱਚ ਕੋਈ ਹੋਰ ਟਿਕਾਣਾ ਨਾ ਹੋਣ ਕਰਕੇ ਉਹਨੇ ਪੋਲੀਟੀਕਲ ਸਟੇ ਲਈ ਅਪਲਾਈ ਕੀਤਾ ਤੇ ਹਰ ਹਫ਼ਤੇ ਵਿਆਨਾ ਗੁਰੂ ਘਰ ਸੇਵਾ ਲਈ ਹਾਜ਼ਰ ਹੋਣ ਲੱਗ ਪਿਆ। ਵਿਆਨਾ ਗੁਰੂ ਘਰ ਦਾ ਮਾਹੌਲ ਬੜਾ ਹੀ ਸ਼ਾਂਤ, ਨਿੱਘਾ ਤੇ ਧਾਰਮਿਕ ਸੀ। ਸੱਚੇ ਸੁੱਚੇ ਪ੍ਰਬੰਧਕ ਤੇ ਸੇਵਾਦਾਰ ਇੱਕ ਦੂਜੇ ਨਾਲ ਬਹੁਤ ਹੀ ਪਿਆਰ ਨਾਲ ਮਿਲਦੇ ਗਿਲਦੇ, ਕਿਸੇ ਨਾਲ ਕੋਈ ਦਰਿਆਦਰੀ ਨਹੀਂ ਸੀ ਕਰਦੇ, ਕਿਸੇ ਦਾ ਅਨਾਦਰ ਨਹੀਂ ਹੁੰਦਾ ਸੀ। ਇੱਥੇ ਆ ਕੇ ਹਰ ਧਰਮ ਕੌਮ ਦਾ ਬੰਦਾ ਸ਼ਰਧਾ 'ਚ ਲੀਨ ਹੋ ਜਾਂਦਾ। ਪੂਰਨ ਰਹਿਤ ਮਰਿਆਦਾ ਸੀ। ਸਭ ਤੋਂ ਜ਼ਿਆਦਾ ਇਸ ਗੁਰੂ ਘਰ ਦੀ ਖੂਬੀ ਇਹ ਸੀ ਕਿ ਇੱਥੇ ਬਰਾਬਰਤਾ ਸੀ। ਪਵਿੱਤਰ ਗੁਰਬਾਣੀ ਅਨੁਸਾਰ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ ਦਾ ਬੋਲਬਾਲਾ ਸੀ। ਇੱਕ ਦਿਨ ਹਨੀ ਦੇ ਬਾਪ ਦੀ ਨਜ਼ਰੇ ਸੋਹਣੇ ਸੁਨੱਖੇ ਪ੍ਰੀਤ ਤੇ ਪਈ ਤਾਂ ਉਹਨੇ ਅੰਦਰੋਂ ਅੰਦਰ ਉਹਨੂੰ ਹਨੀ ਲਈ ਚੁਣ ਲਿਆ। ਹਨੀ ਦੇ ਬਾਪ ਸਰਮੁਖ ਸਿੰਘ ਨੇ ਗੱਲ ਚਲਾਈ ਤੇ ਪ੍ਰਬੰਧਕਾਂ ਦੀ ਸਰਪ੍ਰਸਤੀ ਤੇ ਵਿਚੋਲਗਿਰੀ ਸਦਕਾ ਕਾਰਜ ਰਾਸ ਆ ਗਿਆ। ਗੁਰੂ ਘਰ ਵਿਖੇ ਹੀ ਅਤੀ ਸੰਖੇਪ ਸਾਧਨਾਂ ਨਾਲ ਆਨੰਦ ਕਾਰਜ ਰਚਾ ਦਿੱਤਾ ਗਿਆ ਤੇ ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ ਨਾਲ ਜੋੜੀ ਨੂੰ ਅਸ਼ੀਰਵਾਦ ਮਿਲ ਗਿਆ। ਦੋ ਹਫ਼ਤੇ ਦੇ ਵਿੱਚ ਵਿੱਚ ਸ਼ਾਦੀ ਦੀ ਰਜਿਸਟ੍ਰੇਸ਼ਨ ਹੋ ਗਈ। ਪ੍ਰੀਤ ਕੱਚੇ ਤੋਂ ਪੱਕਾ ਹੋ ਗਿਆ। ਮਿੱਤਰ ਪਿਆਰਿਆਂ ਦੇ ਸਹਿਯੋਗ ਸਦਕਾ ਸਰਮੁਖ ਸਿੰਘ ਨੇ ਬੰਨ ਸੁੱਭ ਕਰਕੇ ਧੀ ਜਵਾਈ ਨੂੰ ਮਕਾਨ ਦਾ ਢਾਂਸ ਕਰ ਦਿੱਤਾ। ਸੁਘੜ ਸਿਆਣੀ ਸੁਆਣੀ ਵਾਂਗ ਹਨੀ ਨੇ ਆਪਣਾ ਘਰ ਸਾਂਭ ਲਿਆ। ਹੋਰ ਯੂਰਪ ਵਿੱਚ ਜੰਮੀਆਂ ਪਲੀਆਂ ਕੁੜੀਆਂ ਵਾਂਗ ਉਹ ਫੁਕਰੀ ਨਹੀਂ ਸੀ। ਆਮ ਕੁੜੀਆਂ ਵਾਂਗ ਉਹਦੇ ਪੈਰਾਂ ਹੇਠਾਂ ਅੱਗ ਨਹੀਂ ਮੱਚਦੀ ਸੀ। ਉਹ ਸੁਭਾਅ ਦੀ ਬਹੁਤ ਹੀ ਨਿਰਲੇਪ ਤੇ ਆਦਤ ਤੋਂ ਸੰਜੀਦਾ ਸੀ। ਪ੍ਰੀਤ ਦੀ ਦਾਰੂ ਉਹਨੂੰ ਕਦੇ ਚੁਭੀ ਨਹੀਂ ਸੀ। ਵੈਸੇ ਪ੍ਰੀਤ ਵੀ ਨਿੱਤ ਦਾ ਲੰਡਰ ਪਿਆਕੜ ਨਹੀਂ ਸੀ। ਉਹ ਕਦੇ ਥੱਕਿਆ ਹੋਇਆ ਜਾਂ ਕਿਤੇ ਲਾਚੜਿਆ ਹੋਇਆ ਪੀਣ ਦਾ ਸ਼ੌਕੀਨ ਸੀ। ਜਦ ਹਨੀ ਆਂਡਿਆਂ ਦੀ ਆਮਲੇਟ ਬਣਾ ਕੇ ਲਿਆਈ ਤਾਂ ਪ੍ਰੀਤ ਉੱਪਰ ਪਿਸ਼ਾਬ ਕਰਨ ਗਿਆ ਹੋਇਆ ਸੀ। ਜਦੋਂ ਮੁੜਿਆ ਤਾਂ ਹਨੀ ਨੇ ਪੁੱਛਿਆ, ਤੁਹਾਨੂੰ ਕੋਈ ਪੰਜਾਬੀ ਗੀਤ ਲਾ ਕੇ ਦੇਵਾਂ? ਪ੍ਰੀਤ ਪੰਜਾਬੀ ਅਤੇ ਪੰਜਾਬੀ ਗੀਤਾਂ ਦਾ ਆਸ਼ਿਕ ਸੀ। ਹਨੀ, ਅਕਤੂਬਰ 'ਚ ਆਪਾਂ ਇੰਡੀਆ ਚੱਲਾਂਗੇ, ਉਹਨੇ ਗੱਲ ਵੱਲੋਂ ਬੇਧਿਆਨਾ ਹੋ ਕੇ ਕਿਹਾ। ਮੇਰੇ ਵੱਲੋਂ ਅਗਲੇ ਹਫ਼ਤੇ ਚੱਲੋ, ਅਕਤੂਬਰ ਵਿੱਚ ਤਾਂ ਅਜੇ ਵੀ ਦੋ ਮਹੀਨੇ ਪਏ ਆ, ਨਾਲੇ ਮੈਂ ਬੇਜੀ ਨੂੰ ਮਿਲ ਆਊਂ, ਮੈਂ ਤਾਂ ਉਹਨਾਂ ਨੂੰ ਹਾਲੇ ਤੱਕ ਦੇਖਿਆ ਵੀ ਨਹੀਂ। ਨਹੀਂ, ਅਕਤੂਬਰ ਤੱਕ ਹੱਥ ਖੁੱਲ੍ਹਾ ਜਿਹਾ ਹੋ ਜੂ, ਜਦੋਂ ਦੇ ਬਾਪੂ ਜੀ ਗਏ ਆ, ਜਾਣੀ ਦੀ ਘਰ ਵਿੱਚ ਬਰਕਤ ਜੀ ਨਹੀਂ ਆਈ। ਇੱਕ ਭਰਾ ਕਿਸੇ ਕੰਮ ਦੇ ਨਹੀਂ, ਆਨੇ ਕੱਢਦੇ ਆ। ਉਹਨਾਂ ਨੂੰ ਤਾਂ ਇਉਂ ਹੀ ਹੈ ਵੀ ਬਾਹਰ ਹੀ ਕਿਤੇ ਮਰ ਖੱਪ ਜਾਵੇ ਤੇ ਸਾਰੀ ਜ਼ਮੀਨ ਦੇ ਵਾਰਸ ਅਸੀਂ ਬਣੀਏ। ਉਹ ਤਾਂ ਬੇਬੇ ਬੈਠੀ ਕਰਕੇ ਚੁੱਪ ਹੈ, ਜਿੱਦੇ ਪੂਰੀ ਹੋ ਗਈ ਦੇਖ ਲਈ ਕੀ ਸੱਪ ਕੱਢ ਦਿਖਾਉਂਦੇ ਆ। ਕੋਈ ਨਹੀਂ ਮੇਰਾ ਸਾਲਾ ਅੱਜ ਤੱਕ ਕੱਲ ਕਿਸੇ ਦਾ, ਸਭ ਪੈਸੇ ਦੇ ਪੁੱਤ। ਤੁਸੀਂ ਜਨਾਬ ਕਿਉਂ ਐਵੇਂ ਬਕੜਵਾ ਕਰਨ ਲੱਗ ਪਏ? ਬਥੇਰੀਆਂ ਤੁਹਾਨੂੰ ਚਿੱਠੀਆਂ ਆਉਂਦੀਆਂ ਉਹਨਾਂ ਦੀਆਂ। ਚਿੱਠੀਆਂ ਆਉਂਦੀਆਂ ਟੱਲ ਬਾਬੇ ਦਾ, ਕਦੇ ਦਸ ਹਜ਼ਾਰ ਭੇਜ ਦਿਓ, ਕਦੇ ਪੰਜਾਹ ਹਜ਼ਾਰ ਭੇਜ ਦਿਓ। ਇੱਥੇ ਦਰਖਤਾਂ ਨੂੰ ਲੱਗਦੇ ਆ? ਕੰਮ ਕਰ ਕਰ ਅੱਟਣ ਪਏ ਪਏ ਹੱਥਾਂ ਤੇ। ਪੈਨਸ਼ਨ ਹੋਣ ਤੱਕ ਬੰਦਾ ਜਲਾਹੇ ਦੀ ਤਾਣੀ ਵਾਂਗੂ ਹਿੱਲਣ ਲੱਗ ਪੈਂਦਾ। ਪੈਗ ਪੀ ਕੇ ਪ੍ਰੀਤ ਨੇ ਭੁਰਜੀ ਗਲੱਪ ਗਲੱਪ ਸਮੇਟਣੀ ਸ਼ੁਰੂ ਕਰਤੀ।
ਕੋਈ ਗੱਲ ਨਹੀਂ ਜਨਾਬ, ਜੇ ਭਰਾ ਹੈ ਤਾਂ ਹੀ ਲਿਖਦੇ ਆ। ਹਨੀ ਖੁਦ ਭਰਾਵਾਂ ਵੱਲੋਂ ਸੱਖਣੀ ਸੀ। ਸੁਆਹ ਹੈ ਭਰਾ ਸਾਲੇ ਮੋਕ ਮਾਰ। ਸਾਡੀ ਇੱਕ ਵਾਰੀ ਸ਼ਰੀਕਾਂ ਨਾਲ ਖੜਕ ਪਈ ਸੀ, ਸਾਲੇ ਦੋਨੋਂ ਲੁਕਦੇ ਫਿਰਨ। ਮੈਂ ਕਾਲਜ ਚੋਂ ਕਰ ਲਿਆਂਦੀ ਫਿਰ ਹਨੂਮਾਨ ਦੀ ਸੈਨਾ ਇਕੱਠੀ, ਮਾਰ ਮਾਰ ਸ਼ਰੀਕਾਂ ਦੇ ਮੌਰਾਂ 'ਚ ਚਿੱਬ ਪਾਤੇ, ਮੁੜ ਕੇ ਮੂਹਰੇ ਸਾਹ ਨਹੀਂ ਕੱਢਿਆ ਸਾਲਿਆਂ ਨੇ। ਹਨੀ ਤੈਨੂੰ ਨਹੀਂ ਇਸ ਕੁੱਤੀ ਦੁਨੀਆ ਦਾ ਪਤਾ, ਬਾਅਦ ਜਿਹਦੀ ਮਾਂ ਨਾਲ ਫੇਰੇ ਲਓ ਉਹੀ ਬਾਪੂ ਆਖਦਾ। ਪ੍ਰੀਤ ਦੇ ਬੋਲਾਂ ਵਿੱਚ ਸ਼ਰਾਬ ਬੜਕਾਂ ਮਾਰਨ ਲੱਗ ਪਈ। ਤੁਸੀਂ ਜਨਾਬ ਹੁਣ ਪ੍ਰਸ਼ਾਦਾ ਛਕੋ ਤੇ ਬੈੱਡ ਤੇ ਬਿਰਾਜਮਾਨ ਹੋਵੋ। ਤੂੰ ਮੈਨੂੰ ਸ਼ਰਾਬੀ ਸਮਝਦੀ ਆ? ਮੈਂ ਸ਼ਰਾਬੀ ਸ਼ਰੂਬੀ ਕੋਈ ਨਹੀਂ, ਮੇਰੇ ਸ਼ਰੀਕ ਮੂਹਰੇ ਲਾਏ ਹੁਣ ਤੱਕ ਨਹੀਂ ਕੁਛ ਕੇ। ਮੈਂ ਸ਼ਰਾਬੀ ਬਿਲਕੁਲ ਨਹੀਂ। ਸਾਲੇ ਡਰ ਦੇ ਮਾਰੇ ਪੁਲਿਸ ਕੋਲੇ ਵੀ ਨਹੀਂ ਗਏ। ਇੱਥੇ ਕੋਈ ਕਿਸੇ ਦਾ ਨਹੀਂ, ਸਾਲੇ ਸਾਰੇ ਲੰਡੇ ਮਤਲਬੀ ਆ, ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ। ਕਵੀਸ਼ਰੀ ਕਰਦਾ ਕਰਦਾ ਸੋਫੇ ਤੇ ਟੇਢਾ ਹੋ ਗਿਆ। ਜਦ ਹਨੀ ਰੋਟੀ ਲੈ ਕੇ ਆਈ ਤਾਂ ਪ੍ਰੀਤ ਘਰਾੜਿਆਂ ਦੀ ਚੱਕੀ ਪੀਸੀ ਜਾ ਰਿਹਾ ਸੀ। ਉਹ ਮੁਸਕਰਾਉਂਦੀ ਹੋਈ ਰੋਟੀ ਵਾਪਸ ਲੈ ਗਈ। ਦੋਨੇ ਬੱਚੇ ਸਕੂਲੋਂ ਆ ਕੇ ਖਾ ਪੀ ਕੇ ਆਪੋ ਆਪਣੇ ਸਕੂਲ ਦੇ ਕੰਮ 'ਚ ਰੁੱਝ ਗਏ। ਬੱਚੇ ਵੀ ਹਨੀ ਵਾਂਗ ਹੀ ਸਤਜੁਗੀ ਸੀ। ਸ਼ਾਮ ਨੂੰ ਸੱਤ ਕੁ ਵਜੇ ਫੋਨ ਖੜਕਿਆ। ਫੋਨ ਹਨੀ ਨੇ ਚੱਕਿਆ। ਹੈਲੋ, ਭਾਬੀ ਜੀ ਬੋਲਦੇ ਆ? ਉਧਰੋਂ ਪ੍ਰੀਤ ਦੀ ਮਾਸੀ ਦੇ ਲੜਕੇ ਦੇ ਸਿਕੰਦਰ ਦੀ ਆਵਾਜ਼ ਸੀ। ਹਾਂ, ਮੈਂ ਹਨੀ ਬੋਲਦੀ ਆ। ਭਾਬੀ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੀ ਹਾਲ ਆ ਸਿਕੰਦਰ? ਹਾਲ ਬਹੁਤ ਮਾੜੇ ਆ ਭਾਬੀ ਜੀ। ਬਾਈ ਕਿੱਥੇ ਆ? ਸੁੱਤੇ ਪਏ ਆ। ਕੀ ਗੱਲ ਆ, ਸੁੱਖ ਹੈ? ਸੁੱਖ ਕਿੱਥੇ ਭਾਬੀ ਜੀ, ਬਾਈ ਨੂੰ ਜਲਦੀ ਜਗਾਓ। ਬਾਈ ਦੀ ਮਾਂ, ਮੇਰਾ ਮਤਲਬ ਮਾਸੀ ਜੀ ਦੀ ਮੌਤ ਹੋ ਗਈ। ਕਿਵੇਂ, ਕਦੋਂ? ਹਨੀ ਸਿਰ ਜਿਵੇਂ ਬਿਜਲੀ ਡਿੱਗ ਪਈ। ਉਹਨੂੰ ਆਪਣੇ ਪੈਰ ਘੁੱਕਦੇ ਪ੍ਰਤੀਤ ਹੋ ਰਹੇ ਸਨ। ਦੋ ਘੰਟੇ ਹੋ ਗਏ, ਬਸ ਦੌਰਾ ਜਿਹਾ ਪਿਆ। ਅਸੀਂ ਚੁੱਕ ਕੇ ਬੂਟੇ ਦੀ ਗੱਡੀ 'ਚ ਪਾ ਕੇ ਹਸਪਤਾਲ ਲੈ ਗਏ। ਬਸ ਰਾਹ 'ਚ ਹੀ। ਸਿਕੰਦਰ ਤੂੰ ਇਉਂ ਕਰ, ਮੈਂ ਉਹਨਾਂ ਨੂੰ ਜਗਾ ਦਿੰਦੀ ਹਾਂ, ਤੂੰ ਪੰਦਰਾਂ ਕੁ ਮਿੰਟਾਂ ਬਾਅਦ ਫੋਨ ਕਰੀਂ। ਪਰ ਤੂੰ ਉਹਨਾਂ ਨੂੰ ਇੱਕਦਮ ਨਾ ਦੱਸੀਂ, ਹੌਲੀ ਹੌਲੀ ਦੱਸੀਂ, ਜਜ਼ਬਾਤੀ ਵਾਲੇ ਆ। ਭਾਬੀ ਜੀ ਚਾਹੇ ਹੌਲੀ ਦੱਸ ਲਓ, ਜਿਵੇਂ ਮਰਜ਼ੀ ਆ ਕਰ ਲਓ, ਭਾਣਾ ਤਾਂ ਵਰਤ ਗਿਆ। ਤੂੰ ਪੰਦਰਾਂ ਵੀਹ ਮਿੰਟ ਤੱਕ ਫੋਨ ਕਰੀਂ, ਮੈਂ ਉਹਨਾਂ ਨੂੰ ਜਗਾਉਣੀ ਆ। ਉਹ ਬੜੀ ਤੇਜ਼ੀ ਨਾਲ ਗੱਲਾਂ ਕਰ ਰਹੇ ਸੀ। ਫੋਨ ਬੰਦ ਕਰਨ ਤੋਂ ਬਾਅਦ ਹਨੀ ਦਾ ਪ੍ਰੀਤ ਨੂੰ ਜਗਾਉਣ ਦਾ ਹੀਆ ਨਹੀਂ ਪੈ ਰਿਹਾ ਸੀ। ਉਹ ਘਰਾੜੇ ਮਾਰਦੇ ਪ੍ਰੀਤ ਸਿਰਹਾਣੇ ਅੱਖਾਂ ਭਰੀ ਖੜੀ ਸੀ। ਉਹਦੇ ਦਿਮਾਗ ਅੰਦਰ ਬਦਾਨ ਚੱਲੀ ਜਾ ਰਹੇ ਸੀ। ਸੱਸ ਦੀਆਂ ਚਿੱਠੀ ਤੇ ਲਿਖਵਾਈਆਂ ਮਿੱਠੀਆਂ ਮਿੱਠੀਆਂ ਪਿਆਰੀਆਂ ਪਿਆਰੀਆਂ ਗੱਲਾਂ ਕੰਨਾਂ ਵਿੱਚ ਵੈਣ ਬਣ ਬਣ ਕੂਕ ਰਹੀਆਂ ਸਨ। ਮੈਂ ਕਿਹਾ ਜੀ, ਉਹਨੇ ਪ੍ਰੀਤ ਨੂੰ ਦੱਬ ਕੇ ਹਲੂਣਿਆ, ਪਰ ਉਹ ਦੰਦਾਂ ਨਾਲ ਕਿਰਚ ਕਿਰਚ ਜਿਹੀ ਕਰਕੇ ਪਾਸਾ ਪਲਟ ਕੇ ਪੈ ਗਿਆ। ਹਨੀ ਦਾ ਦਿਲ ਧਾਹ ਮਾਰਨ ਨੂੰ ਕੀਤਾ। ਉਹ ਮਨਹੂਸ ਖਬਰ ਸੁਣਾਉਣ ਲਈ ਆਪਣੇ ਅੰਦਰ ਸਾਹਸ ਇਕੱਠਾ ਕਰ ਰਹੀ ਸੀ। ਮੈਂ ਕਿਹਾ ਜੀ ਸਿਕੰਦਰ ਦਾ ਫੋਨ ਆਇਆ ਬਠਿੰਡੇ ਤੋਂ। ਉਹਨੇ ਪ੍ਰੀਤ ਨੂੰ ਬਾਹੋਂ ਫੜ ਬਿਠਾ ਲਿਆ ਤੇ ਪਿੱਛੇ ਢੋਅ ਲਾ ਕੇ ਬਹਿ ਗਈ। ਕੁੜੀ ਦਿਲ ਦੇ ਦਰਦ ਨੂੰ ਬੜੀ ਤਾਕਤ ਨਾਲ ਜਜ਼ਬ ਕਰੀ ਬੈਠੀ ਸੀ। ਹੂੰ, ਕਿੱਥੇ ਆ? ਉਹ ਊਂਘ ਦਾ ਪੁੱਛ ਰਿਹਾ ਸੀ। ਤੁਸੀਂ ਉੱਠ ਕੇ ਮੂੰਹ ਹੱਥ ਧੋਵੋ, ਕੁਰਲੀ ਕਰੋ। ਉਹਨੇ ਬੜੀ ਹਿੰਮਤ ਕਰਕੇ ਉਹਦੀਆਂ ਲੱਤਾਂ ਸੋਫੇ ਤੋਂ ਥੱਲੇ ਲਾ ਦਿੱਤੀਆਂ।
ਪ੍ਰੀਤ ਕੁਝ ਸੁਰਤ ਫੜ ਗਿਆ। ਕੀ ਆ? ਸਿਕੰਦਰ ਦਾ ਫੋਨ ਆਇਆ ਸੀ, ਉਹ ਪੰਦਰਾਂ ਕੁ ਮਿੰਟ ਬਾਅਦ ਕਰੂਗਾ, ਤੁਸੀਂ ਮੂੰਹ ਹੱਥ ਧੋ ਲਓ। ਪ੍ਰੀਤ ਉੱਠ ਕੇ ਮੂੰਹ ਹੱਥ ਧੋਣ ਚਲਿਆ ਗਿਆ। ਆਈ ਥੋੜ੍ਹੀ ਜਿਹੀ ਜ਼ਿਆਦਾ ਪੀ ਲਈ ਬਸ, ਹੁਣ ਦਾਰੂ ਨਹੀਂ ਪੀਣੀ, ਉਹ ਮੂੰਹ ਪੂੰਝਦਾ ਕਹਿ ਰਿਹਾ ਸੀ। ਐਂ ਬੈਠੀ ਆਂ, ਮੈਂ ਪੀ ਕੇ ਤੈਨੂੰ ਕੁਛ ਬੋਲਿਆ ਤਾਂ ਨਹੀਂ? ਉਹਨੇ ਗੰਭੀਰ ਬੈਠੀ ਹਨੀ ਨੂੰ ਪੁੱਛਿਆ। ਕੁੜੀ ਦਾ ਰੋਣ ਨਿਕਲ ਗਿਆ। ਕੀ ਹੋ ਗਿਆ ਹੈਂ? ਤੈਨੂੰ ਕਿਹਾ ਵੀ ਮੇਰੀ ਦਾਰੂ ਅੱਜ ਤੋਂ ਬੰਦ। ਉਹ ਸਮਝ ਰਿਹਾ ਸੀ ਕਿ ਹਨੀ ਦਾਰੂ ਕਰਕੇ ਦੁਖੀ ਸੀ। ਉਹਨੇ ਅੰਦਰੋਂ ਆਪੇ ਨੂੰ ਲਾਹਨਤ ਪਾਈ। ਟੈਲੀਫੋਨ ਫੇਰ ਖੜਕ ਪਿਆ। ਪ੍ਰੀਤ ਨਹੀਂ ਚੱਕਿਆ। ਭਿਆਨਕ ਖਬਰ ਸਿਰ 'ਚ ਇੱਟ ਵਾਂਗ ਵੱਜੀ। ਪ੍ਰੀਤ ਦੇ ਦਿਮਾਗ ਵਿੱਚ ਬੇਬੇ ਯਾਦਾਂ ਬਣ ਘੁੰਮਣ ਘੇਰੀਆਂ ਵਾਂਗ ਵਹਿਣ ਲੱਗ ਪਈ। ਉਹ ਇੱਕੋ ਹੀ ਰੱਟ ਰਟੀ ਜਾ ਰਿਹਾ ਸੀ, ਉਹ ਬੇਬੇ ਦਾ ਸੰਸਕਾਰ ਨਾ ਕਰਿਓ, ਉਹਦੀ ਲਾਸ਼ ਨੂੰ ਕਿਸੇ ਹਸਪਤਾਲ 'ਚ ਫਰੀਜ਼ਰ 'ਚ ਲਾ ਦਿਓ, ਚਾਹੇ ਲੱਖ ਰੁਪਈਆ ਲੱਗ ਜੇ, ਮੈਂ ਕੱਲ੍ਹ ਨੂੰ ਹੀ ਪਹੁੰਚੂੰ। ਮੈਂ ਬੇਬੇ ਦੇ ਆਖਰੀ ਦਰਸ਼ਨ ਜ਼ਰੂਰ ਕਰਨੇ ਆ, ਸੰਸਕਾਰ ਨਾ ਕਰਿਓ ਬਾਈ ਬਣ ਕੇ, ਮੈਂ ਜਿੰਨਾ ਜਲਦੀ ਹੋਇਆ ਪਹੁੰਚੂੰਗਾ। ਬੇਬੇ ਨੇ ਮੇਰੇ ਬਾਰੇ ਕੁਛ ਕਿਹਾ ਸੀ? ਬਾਈ ਸੰਸਕਾਰ ਅਸੀਂ ਬਿਲਕੁਲ ਨਹੀਂ ਕਰਦੇ, ਤੂੰ ਜਲਦੀ ਪਹੁੰਚ, ਤੇਰੇ ਆਏ ਤੋਂ ਦਾਗ ਦਿਆਂਗੇ। ਉਧਰੋਂ ਆਵਾਜ਼ ਸੀ, ਚਾਹੇ ਲੱਖ ਰੁਪਈਆ ਲੱਗ ਜੇ ਮੈਂ ਦੇਊਂ, ਬੇਬੇ ਨੂੰ ਫਰੀਜ਼ਰ 'ਚ ਲਾ ਦਿਓ, ਸੰਸਕਾਰ ਮੇਰੇ ਆਏ ਤੋਂ ਕਰਨਾ, ਸੁਣ ਗਿਆ? ਪਾਗਲਾਂ ਵਾਂਗ ਗੱਲਾਂ ਕਰਦੇ ਪ੍ਰੀਤ ਨੇ ਫੋਨ ਰੱਖ ਦਿੱਤਾ। ਹਾਏ ਬੇਬੇ ਮੇਰੀ ਆਖ ਕੇ ਧੜਾਮ ਸੋਫੇ 'ਤੇ ਡਿੱਗ ਪਿਆ। ਉਹ ਸੋਫੇ ਦੀ ਕੰਨੀ ਤੇ ਪਿਆ ਧਰਾਲੀ ਰੋਈ ਜਾ ਰਿਹਾ ਸੀ, ਜਿਵੇਂ ਬੇਬੇ ਦੀ ਬੁੱਕਲ ਵਿੱਚ ਪਿਆ ਰੋ ਰਿਹਾ ਹੋਵੇ। ਇੱਕ ਖੂੰਜੇ ਕੁਰਸੀ ਤੇ ਬੈਠੀ ਹਨੀ ਰੋ ਰਹੀ ਸੀ। ਉੱਚੀ ਉੱਚੀ ਰੋਂਦੇ ਪਾਪਾ ਨੂੰ ਸੁਣ ਕੇ ਠਠੰਬਰੇ ਬੱਚੇ ਹੇਠਾਂ ਉਤਰ ਆਏ। ਕੀ ਹੋਇਆ ਮੰਮੀ, ਤੁਸੀਂ ਦੋਨੇ ਰੋਂਦੇ ਕਿਉਂ? ਬੇਟੇ ਤੁਹਾਡੀ ਦਾਦੀ ਮਰ ਗਈ, ਹਨੀ ਨੇ ਦੱਸਿਆ ਤਾਂ ਬੱਚੇ ਵੀ ਮਸੋਸੇ ਗਏ। ਹਨੀ ਉਹਨਾਂ ਨੂੰ ਹਮੇਸ਼ਾ ਦਾਦੀ ਵੱਲੋਂ ਲਿਖਵਾਈਆਂ ਚਿੱਠੀਆਂ ਪੜ੍ਹ ਕੇ ਸੁਣਾਉਂਦੀ ਹੁੰਦੀ ਸੀ। ਉਹਨਾਂ ਵਿੱਚ ਦਾਦੀ ਵੱਲੋਂ ਪੋਤਿਆਂ ਨੂੰ ਸੋਨਿਆਂ ਦੀਆਂ ਚੈਨੀਆਂ ਲੈ ਕੇ ਦੇਣ ਦੇ ਵਾਅਦੇ ਹੁੰਦੇ, ਸੋਹਣੇ ਸੋਹਣੇ ਕੱਪੜੇ ਸੁਆ ਕੇ ਦੇਣ ਬਾਰੇ ਲਿਖਿਆ ਹੁੰਦਾ, ਪੋਤਿਆਂ ਬਿਨਾਂ ਦਿਲ ਨਾ ਲੱਗਣ ਬਾਰੇ ਲਿਖਵਾਇਆ ਹੁੰਦਾ। ਪੁੱਤ ਨੂੰ ਤੇ ਫੁੱਲ ਵਰਗੇ ਪੋਤਰਿਆਂ ਦੇ ਮੁਖੜੇ ਦੇਖਣ ਨੂੰ ਤਰਸਦੀ ਦਾਦੀ ਸਦਾ ਲਈ ਤੁਰ ਗਈ ਸੀ। ਸਭ ਕੁਝ ਦਿਲ ਦੀਆਂ ਦਿਲ ਵਿੱਚ ਲੈ ਕੇ ਜਹਾਨੋਂ ਕੂਚ ਕਰ ਗਈ ਸੀ। ਪ੍ਰੀਤ ਨੇ ਟਿਕਟਾਂ ਵਾਲੇ ਦਫ਼ਤਰ ਨੂੰ ਫੋਨ ਘੁਮਾਇਆ। ਫੋਨ ਕਿਹਨੇ ਚੱਕਣਾ ਸੀ? ਰਾਤ ਦੇ ਅੱਠ ਤਾਂ ਵੱਜ ਚੁੱਕੇ ਸੀ। ਏਅਰਪੋਰਟ ਤੇ ਫੋਨ ਕੀਤਾ, ਕੋਈ ਸੀਟ ਖਾਲੀ ਨਹੀਂ ਸੀ। ਫਲਾਈਟਾਂ ਬੁੱਕ ਜਾ ਰਹੀਆਂ ਸਨ। ਹਾਰ ਕੇ ਬੇਬਸ ਹੋਏ ਪ੍ਰੀਤ ਨੇ ਦਾਰੂ ਫੇਰ ਝੋਲੀ। ਹਨੀ ਨੇ ਆਪਣੇ ਮਾਂ-ਬਾਪ ਨੂੰ ਫੋਨ ਕਰ ਦਿੱਤਾ। ਦਾਰੂ ਪੀਂਦੇ ਪ੍ਰੀਤ ਨੂੰ ਬੇਬੇ ਦੀਆਂ ਉਹ ਗੱਲਾਂ ਯਾਦ ਆ ਰਹੀਆਂ ਸਨ ਜਦੋਂ ਕਾਲਜ ਪੜ੍ਹਦਾ ਤੇ ਕਬੱਡੀ ਖੇਡਦਾ ਹੁੰਦਾ ਸੀ। ਬੇਬੇ ਨੇ ਸਵੇਰੇ ਸਵੇਰੇ ਪ੍ਰੀਤ ਨੂੰ ਦਹੀਂ ਦਾ ਕਟੋਰਾ ਲਿਆ ਪਿਆ ਕੇ ਉਠਾਉਣਾ, ਚਾਹ ਕਦੇ ਨਾ ਦੇਣੀ, ਇਹ ਕਾਲਜਾ ਸਾੜਦੀ ਆ ਪੁੱਤ, ਅੱਗ ਲੱਗੜੀ ਆ, ਇਹ ਨਾ ਪੀਆ ਕਰ। ਕਦੇ ਕਹਿਣਾ ਤੂੰ ਅੱਜ ਰੋਟੀ ਥੋੜ੍ਹੀ ਖਾਧੀ ਆ ਸ਼ੇਰਾ, ਕਦੇ ਕਹਿਣਾ ਪੁੱਤ ਤੂੰ ਰਾਤ ਆਇਆ ਨਹੀਂ ਟੂਰਨਾਮੈਂਟ ਤੋਂ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਮੈਂ ਕੱਲ੍ਹ ਰੋਟੀ ਮੈਂ ਵੀ ਨਹੀਂ ਖਾਧੀ। ਤਾਂ ਪ੍ਰੀਤ ਨੇ ਅੱਗੋਂ ਹੱਸ ਕੇ ਆਖ ਦੇਣਾ, ਬੇਬੇ ਟੂਰਨਾਮੈਂਟ ਤੇ ਟਾਈਮ ਲੱਗ ਹੀ ਜਾਂਦਾ।
ਪਰ ਬੇਬੇ, ਤੇਰੀ ਰੋਟੀ ਨਾ ਖਾਣ ਦਾ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਤਾਂ ਬੇਬੇ ਬਸ ਜਾ ਵਗ ਜਾ ਪਰੇ ਕੁੱਤਾ ਕਿਸੇ ਥਾਂ ਦਾ, ਆਖ ਕੇ ਪੁੱਤਰ ਨੂੰ ਪਿਆਰ ਕਰਦੀ। ਫਿਰ ਪ੍ਰੀਤ ਨੂੰ ਯਾਦ ਆਇਆ ਜਦੋਂ ਵਿਆਹ ਕਰਵਾ ਕੇ ਪੱਕਾ ਹੋਣ ਤੋਂ ਬਾਅਦ ਇੰਡੀਆ ਗਿਆ ਸੀ ਤਾਂ ਬੇਬੇ ਨੇ ਮੂੰਹ ਵੱਟ ਲਿਆ। ਕਿਵੇਂ ਦੁੱਧ ਮੱਖਣਾ ਨਾਲ ਪਾਲਿਆ ਸੀ, ਦੇਖ ਕਿਵੇਂ ਸੁੱਕੀ ਜਿਹੀ ਬੂਥੀ ਕੱਢ ਕੇ ਆ ਗਿਆ, ਕੋਹੜੀ ਕਿਸੇ ਥਾਂ ਦਾ। ਤਾਂ ਪ੍ਰੀਤ ਨੇ ਚਾਂਬਲ ਕੇ ਕਿਹਾ, ਉਹ ਬੇਬੇ ਹੁਣ ਤਾਂ ਨਾ ਮੈਨੂੰ ਵੱਢ ਖਾਊਂ ਕਰਿਆ ਕਰ, ਹੁਣ ਤਾਂ ਮੈਂ ਬਾਪੂ ਬਣਨ ਵਾਲਾ। ਤਾਂ ਬੇਬੇ ਨੇ ਮੂਹਰਿਓਂ ਹੂਰਾ ਸਿੰਨ ਲਿਆ, ਮਾਰ ਕੇ ਲਫੇੜਾ ਮੂੰਹ ਭੰਨ ਦੂੰ ਮੈਂ, ਵੱਡਾ ਬਾਪੂ, ਹੁਣ ਨਹੀਂ ਜਾਣ ਦੇਣਾ ਤੈਨੂੰ ਮੈਂ ਬਾਹਰ। ਹਨਿੰਦਰ ਨੂੰ ਵੀ ਇੱਥੇ ਹੀ ਮੰਗਵਾ ਲੈਣਾ, ਘਰੇ ਕੀ ਘੱਟ ਹੈ, ਆਪਦਾ ਕਰਿਓ ਖਾਇਓ, ਉਸ ਚੰਦਰੇ ਮੁਲਕ ਦਾ ਕੀ ਜਿਹੜਾ ਬੰਦੇ ਨੂੰ ਘੁਣ ਵਾਂਗੂ ਖਾ ਜਾਂਦਾ। ਇਹੋ ਜਿਹਾ ਪੈਸਾ ਅਸੀਂ ਅੱਗ ਲਾਉਣਾ, ਕਿਵੇਂ ਪਾਲ ਪਲੋਸ ਕੇ ਵੱਡਾ ਕੀਤਾ ਸੀ, ਹੁਣ ਮੂੰਹ ਕੱਢੀ ਫਿਰਦਾ ਅਮਲੀ ਆਉਂਦਾ। ਉਹ ਤਾਂ ਬਾਹਰ ਭੇਜਣ ਲਈ ਵੱਡੇ ਹੀ ਮਗਰ ਪੈ ਗਏ। ਤੇਰੇ ਬਾਪੂ ਜੀ ਜਿਉਂਦੇ ਹੁੰਦੇ ਤੈਨੂੰ ਜਮਾਂ ਨਾ ਜਾਣ ਦਿੰਦੀ। ਸੱਚੀ ਗੱਲ ਹੈ, ਸਿਰ ਦੇ ਸਾਈਂ ਬਿਨਾਂ ਤੀਵੀਂ ਕੱਖ ਦੀ ਨਹੀਂ। ਬੇਬੇ ਡੁਸਕ ਪਈ। ਬੇਬੇ ਤੂੰ ਕਿਹੜੀਆਂ ਗੱਲਾਂ ਛੇੜ ਕੇ ਬਹਿ ਗਈ, ਹੁਣ ਕਿਵੇਂ ਮੇਰਾ ਖਹਿੜਾ ਵੀ ਛੱਡੇਂਗੀ? ਪ੍ਰੀਤ ਦਿਲੋਂ ਦੁਖੀ ਹੋ ਗਿਆ। ਹੁਣ ਤੂੰ ਮੈਨੂੰ ਇਹ ਦੱਸ ਵੀ ਬਾਹਰ ਹੋਰ ਕਿੰਨਾ ਕੁ ਚਿਰ ਧੱਕੇ ਖਾਣੇ ਆ? ਬੇਬੇ ਤੁਰੰਤ ਇੱਕ ਪਾਸਾ ਚਾਹੁੰਦੀ ਸੀ। ਬਸ ਬੇਬੇ ਆਹ ਹੋਰ ਚਾਰ ਸਾਲ ਲਾ ਲਈਏ, ਫਿਰ ਮੋੜੇ ਪਾ ਲਾਂਗੇ। ਪ੍ਰੀਤ ਨੇ ਫੋਕਾ ਧਰਵਾਸ ਦਿੱਤਾ। ਨਾਲੇ ਉਹਨੂੰ ਪਰਪੱਕ ਪਤਾ ਸੀ ਕਿ ਉਹ ਯੂਰਪ ਦੀ ਸੁਨਹਿਰੀ ਜੇਲ੍ਹ ਤੋਂ ਕਦੇ ਵੀ ਆਜ਼ਾਦ ਨਹੀਂ ਹੋਊਗਾ। ਉਦੋਂ ਨੂੰ ਮੈਂ ਤੁਰ ਜੂੰ। ਉਹ ਬੇਬੇ ਅਸੀਂ ਇੰਨੇ ਜਾਣੇ ਤੈਨੂੰ ਇੰਨੀ ਛੇਤੀ ਤੁਰਨ ਦਿੰਨੇ ਆ? ਅਜੇ ਤਾਂ ਤੂੰ ਪੋਤੇ ਦੋਹਤੇ ਖਿਡਾਉਣੇ ਆ। ਚੰਗਾ ਹੁਣ ਤੂੰ ਲੰਗਰ ਝੁਲਸ ਲੈ। ਬੇਬੇ ਪ੍ਰੀਤ ਦੇ ਰੋਟੀ ਖਾਣ ਤੋਂ ਬਾਅਦ ਆਮ ਹੀ ਆਖਦੀ, ਤੂੰ ਅੱਜ ਰੋਟੀ ਬਲਾ ਥੋੜ੍ਹੀ ਖਾਧੀ ਐ, ਦਾਲ ਸਵਾਦ ਨਹੀਂ ਸੀ? ਤਾਂ ਪ੍ਰੀਤ ਆਖਦਾ, ਬੇਬੇ ਜਿੰਨੀ ਭੁੱਖ ਸੀ ਖਾ ਲਈ, ਹੋਰ ਅੰਨ ਨਾਲ ਕੋਈ ਵੈਰ ਆ? ਤੇ ਫਿਰ ਵਾਪਸੀ ਤੇ ਤੁਰਦੇ ਪ੍ਰੀਤ ਨੂੰ ਅੱਖਾਂ ਭਰ ਕੇ ਆਖਿਆ ਸੀ, ਜਲਦੀ ਮਿਲ ਜਿਆ ਕਰ ਪੁੱਤ, ਅਗਲੀ ਵਾਰ ਹਨਿੰਦਰ ਨੂੰ ਨਾਲ ਲੈ ਕੇ ਆਈਂ, ਖਬਰੇ ਕਿੰਨੇ ਦਿਨ ਦਾ ਮੇਲਾ ਗੇਲਾ। ਨਾਲੇ ਹਨਿੰਦਰ ਕੋਲ ਪੁੱਤ ਹੋਵੇ ਚਾਹੇ ਧੀ, ਦਿਲ ਤੇ ਨਾ ਲਾਈਂ, ਸਭ ਗੁਰੂ ਦੀਆਂ ਦਾਤਾਂ ਸ਼ੇਰਾ। ਮੇਰੇ ਵੱਲੋਂ ਹਨਿੰਦਰ ਨੂੰ ਪਿਆਰ ਦੇਈਂ, ਬੱਚਾ ਬੱਚੀ ਹੋਣ ਤੇ ਮੈਨੂੰ ਜਲਦੀ ਚਿੱਠੀ ਪਾਈਂ। ਨਾਲੇ ਸ਼ੇਰਾ ਖਾ ਪੀ ਲਿਆ ਕਰੋ, ਨਿਰਾ ਪੈਸਾ ਨਹੀਂ ਸਾਰਾ ਕੁਛ ਹੁੰਦਾ, ਸਿਹਤ ਹੈ ਤਾਂ ਸਾਰਾ ਕੁਛ ਹੈ। ਤੇ ਬੇਬੇ ਦੇ ਹੰਝੂ ਪਰਲ ਪਰਲ ਵਹਿ ਰਹੇ ਸਨ। ਤੁਰਦੇ ਪ੍ਰੀਤ ਨੂੰ ਬੇਬੇ ਨੇ ਦੁੱਧ ਦਾ ਛੰਨਾ ਪਿਆਇਆ ਤੇ ਸ਼ਗਨ ਕਰਨ ਲਈ ਗੱਡੀ ਦੇ ਟਾਇਰਾਂ ਤੇ ਪਾਣੀ ਡੋਲ੍ਹਿਆ ਸੀ। ਗੱਡੀ ਦਿੱਲੀ ਨੂੰ ਤੁਰ ਗਈ ਸੀ, ਪਰ ਬੇਬੇ ਦੀਆਂ ਅੱਖਾਂ ਦਾ ਹੜ੍ਹ ਨਹੀਂ ਰੁਕਿਆ ਸੀ। ਸਾਰੀ ਰਾਤ ਤੇ ਸਾਰਾ ਦਿਨ ਬੇਬੇ ਨੇ ਕੁਝ ਖਾਧਾ ਪੀਤਾ ਨਹੀਂ ਸੀ। ਚਾਹੇ ਬੇਬੇ ਕੋਲ ਦੋ ਪੁੱਤ ਤੇ ਦੋ ਨੂੰਹਾਂ ਸੀ, ਪਰ ਬੇਬੇ ਸਾਰਿਆਂ ਤੋਂ ਛੋਟੇ ਪ੍ਰੀਤ ਨੂੰ ਬੜਾ ਮੋਹ ਕਰਦੀ ਸੀ। ਸਮਾਂ ਪਾ ਕੇ ਹਾਨੀ ਨੇ ਪਹਿਲਾਂ ਇੱਕ ਤੇ ਫਿਰ ਦੂਜੇ ਪੁੱਤਰ ਨੂੰ ਜਨਮ ਦਿੱਤਾ। ਖਬਰ ਪੁੱਜਣ ਤੇ ਮੰਜੇ ਨਾਲ ਜੁੜੀ ਬੇਬੇ ਊਰੀ ਬਣ ਗਈ। ਉਹਨੇ ਗੁਰਦੁਆਰੇ ਦੇਗ ਕਰਵਾ ਕੇ ਸਾਰੇ ਪਿੰਡ 'ਚ ਲੱਡੂ ਵੰਡੇ। ਲੋਹੜੀ ਤੇ ਕੁੜੀਆਂ ਸੰਗ ਰਲ ਕੇ ਖੁਦ ਗਿੱਧਾ ਪਾਇਆ ਸੀ। ਹੁਣ ਤਾਂ ਬੇਬੇ ਦੀ ਬਸ ਇੱਕ ਹੀ ਖਾਹਿਸ਼ ਸੀ ਕਿ ਪੁੱਤ ਨੂੰ ਤੇ ਪੋਤਰੇ ਉਹਨੂੰ ਮਿਲ ਜਾਣ। ਚਿੱਠੀਆਂ ਤੇ ਪ੍ਰੀਤ ਨੂੰ ਤਕੀਦਾਂ ਕੀਤੀਆਂ ਹੁੰਦੀਆਂ, ਨਿਹੋਰੇ ਦਿੱਤੇ ਹੁੰਦੇ ਤੇ ਕਦੇ-ਕਦੇ ਗਾਲਾਂ ਵੀ ਕੱਢੀਆਂ ਹੁੰਦੀਆਂ। ਪੋਤਰਿਆਂ ਦੀਆਂ ਫੋਟੋਆਂ ਬੇਬੇ ਦੇ ਸਿਰਹਾਣੇ ਰੱਖੀਆਂ ਹੁੰਦੀਆਂ।
ਮੈਨੂੰ ਜਿਉਂਦੀ ਨੂੰ ਮਿਲ ਜਾਵੋ, ਫੇਰ ਕੀ ਫਾਇਦਾ? ਕਦੇ-ਕਦੇ ਬੇਬੇ ਦਾ ਅਜਿਹਾ ਡਰ ਵੀ ਦਿੱਤਾ ਹੁੰਦਾ। ਪਰ ਯੂਰਪ ਦੀ ਜ਼ਿੰਦਗੀ ਅਜਿਹੀ ਸੀ ਕਿ ਪ੍ਰੀਤ ਤੇ ਹਨੀ ਦਿਲੋਂ ਚਾਹੁੰਦੇ ਹੋਏ ਵੀ ਨਾ ਜਾ ਸਕੇ। ਕਦੇ ਛੁੱਟੀ ਦੀ ਮੁਸੀਬਤ ਹੁੰਦੀ ਤੇ ਕਦੇ ਹੱਥ ਤੰਗ ਹੁੰਦਾ। ਸੱਸ ਤੇ ਸਹੁਰੇ ਦੀ ਘੰਟੀ ਦੀ ਆਵਾਜ਼ ਨਾਲ ਪ੍ਰੀਤ ਦੀ ਸੋਚ ਟੁੱਟੀ। ਹਨੀ ਨੇ ਦਰਵਾਜ਼ਾ ਖੋਲ੍ਹਿਆ। ਸੱਸ ਤੇ ਸਹੁਰਾ ਦਿਲੋਂ ਘੋਰ ਦੁਖੀ ਅੰਦਰ ਆਏ ਤਾਂ ਪ੍ਰੀਤ ਦੇ ਜਜ਼ਬੇ ਦਾ ਬੱਝਿਆ ਬੰਨ੍ਹ ਫੇਰ ਹਿੱਲ ਪਿਆ। ਹਾਏ ਬਾਪੂ ਜੀ, ਮੇਰੀ ਬੇਬੇ ਮਰ ਗਈ। ਉਸਨੇ ਹਮਦਰਦ ਸਹੁਰੇ ਗਲ ਲੱਗ ਕੇ ਧਾਹ ਮਾਰੀ। ਜੇਹਾ ਚੀਰੀ ਲਿਖਿਆ ਤੇਤੇ ਕਰਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਸਹੁਰੇ ਗੁਰਮੁਖ ਸਿੰਘ ਨੇ ਪ੍ਰੀਤ ਨੂੰ ਜੱਫੀ 'ਚ ਲੈ ਕੇ ਥਾਪੜਿਆ। ਬਾਪੂ ਜੀ, ਮੈਨੂੰ ਜਲਦੀ ਟਿਕਟ ਦਾ ਪ੍ਰਬੰਧ ਕਰਕੇ ਤੋਰ ਦਿਓ। ਤੁਹਾਨੂੰ ਇੱਥੇ ਬੜੀ ਦੁਨੀਆ ਜਾਣਦੀ ਹੈ। ਤੂੰ ਇਕੱਲਾ ਹੀ ਕਿਉਂ ਆ ਪੁੱਤਰਾ? ਹਨੀ ਤੇ ਬੱਚੇ ਵੀ ਨਾਲ ਜਾਣਗੇ। ਨਹੀਂ ਬਾਪੂ ਜੀ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਅਸੀਂ ਬੈਠੇ ਹਾਂ ਜੀ, ਸੱਸ ਨੇ ਕਿਹਾ। ਮੁਸ਼ਕਲ ਹੱਲ ਹੋ ਗਈ। ਪ੍ਰੀਤ ਦਾਰੂ ਪੀਂਦਾ ਰੋਂਦਾ ਰਿਹਾ। ਬਸ ਸਹੁਰਾ ਤੇ ਹਨੀ ਗੱਲਾਂ ਕਰਦੇ ਰਹੇ। ਉਹ ਪ੍ਰੀਤ ਦਾ ਦੁੱਖ ਆਪਣਾ ਦੁੱਖ ਸਮਝ ਰਹੇ ਸਨ। ਪ੍ਰੀਤ ਨੇ ਉਹਨਾਂ ਨੂੰ ਕਦੇ ਕੰਡੇ ਦੀ ਤਕਲੀਫ ਨਹੀਂ ਦਿੱਤੀ ਸੀ। ਸੱਤਾਂ ਧੀਆਂ ਵਰਗਾ ਇੱਕੋ ਇੱਕ ਜਵਾਈ। ਅਗਲੇ ਦਿਨ ਟਿਕਟਾਂ ਲਈ ਭੱਜ ਨੱਠ ਸ਼ੁਰੂ ਹੋ ਗਈ। ਦੋ ਦਿਨ ਸੀਟਾਂ ਨਾ ਮਿਲੀਆਂ। ਇੰਡੀਆ ਤੋਂ ਫੋਨ ਤੇ ਫੋਨ ਆ ਰਹੇ ਸਨ। ਪ੍ਰੀਤ ਉਸ ਦੇ ਪੁੱਜਣ ਤੱਕ ਬੇਬੇ ਦਾ ਸੰਸਕਾਰ ਨਹੀਂ ਚਾਹੁੰਦਾ ਸੀ। ਪਿਛਲੇ ਰਿਸ਼ਤੇਦਾਰ ਲਾਸ਼ ਦੀ ਖੱਜਲ ਖੁਆਰੀ ਤੋਂ ਤੰਗ ਸਨ। ਉਹ ਜਲਦੀ ਸੰਸਕਾਰ ਦੇ ਹੱਕ 'ਚ ਸੀ। ਬੁੜੀਆਂ ਆਪਣੀ ਆਪਣੀ ਵਿਚਾਰ ਕਰ ਰਹੀਆਂ ਸਨ। ਉਹਨਾਂ ਮੁਤਾਬਕ ਲਾਸ਼ ਨੂੰ ਰੋਲਣਾ ਨਹੀਂ ਚਾਹੀਦਾ ਸੀ। ਤੀਜੇ ਦਿਨ ਸੀਟਾਂ ਮਿਲੀਆਂ। ਪ੍ਰੀਤ ਪਰਿਵਾਰ ਸਮੇਤ ਪਿੰਡ ਪੁੱਜਿਆ ਤਾਂ ਬੇਬੇ ਦਾ ਸੰਸਕਾਰ ਕਰ ਦਿੱਤਾ ਗਿਆ ਸੀ। ਉਹ ਭਰਾਵਾਂ ਤੇ ਰਿਸ਼ਤੇਦਾਰਾਂ ਨਾਲ ਰੱਜ ਕੇ ਲੜਿਆ। ਫਿਰ ਬੇਵੱਸ ਹੋ ਕੇ ਬੇਬੇ ਨੂੰ ਰੋਇਆ। ਔਰਤਾਂ ਵਾਂਗ ਸਾਰੀ ਰਾਤ ਸਾਰਾ ਦਿਨ ਉਹ ਰੋਂਦਾ ਰਿਹਾ, ਬੱਚਿਆਂ ਵਾਂਗ ਕਲੇਸ਼ ਕਰਦਾ ਰਿਹਾ। ਅਗਲੀ ਰਾਤ ਉਹ ਬੇਸਬਰਾ ਜਿਹਾ ਹੋ ਕੇ ਬੇਬੇ ਦੇ ਸਿਵੇ ਤੇ ਚਲਿਆ ਗਿਆ। ਬੇਬੇ ਇੱਕ ਸੁਆਹ ਦੀ ਢੇਰੀ ਬਣੀ ਪਈ ਸੀ। ਉਹਦੇ ਹੰਝੂ ਸੁਆਹ ਤੇ ਕਿਰਦੇ ਰਹੇ। ਬੇਬੇ, ਉਹਨੇ ਪਾਗਲਾਂ ਵਾਂਗ ਹਾਕ ਮਾਰੀ। ਫੇਰ ਬੇਬੇ ਕਿਹਾ। ਉਹ ਹੋਰ ਉੱਚੀ ਬੋਲਿਆ, ਮੈਂ ਆ ਗਿਆ ਬੇਬੇ। ਮੈਨੂੰ ਕੱਲ੍ਹ ਦੀ ਕਿਸੇ ਨੇ ਰੋਟੀ ਤਾਂ ਕੀ ਪੁੱਛਣੀ ਸੀ, ਚਾਹ ਵੀ ਨਹੀਂ ਪੁੱਛੀ। ਉਹ ਬੇਬੇ ਬੇਬੇ ਚੀਕਿਆ। ਪਿੱਛੋਂ ਕਿਸੇ ਨੇ ਉਹਦਾ ਮੋਢਾ ਘੁੱਟਿਆ। ਉਹਨੇ ਪਿੱਛੇ ਪਰਤ ਕੇ ਦੇਖਿਆ ਤਾਂ ਹਨੀ ਖੜ੍ਹੀ ਸੀ, ਉਹਦੀ ਜੀਵਨ ਜੋਤੀ, ਜੀਵਨ ਸਾਥਣ, ਹਮਦਰਦੀ ਦੀ ਇੱਕ ਮੂਰਤ। ਉਹ ਧਾਹ ਮਾਰ ਕੇ ਹਨੀ ਦੇ ਗਲ ਲੱਗ ਗਿਆ। ਉਹਨੂੰ ਮਾਂ ਦੀ ਬੁੱਕਲ ਵਰਗਾ ਨਿੱਘ ਆਇਆ। ਚਲੋ ਘਰ ਚੱਲੀਏ। ਤੇ ਬੇਬੇ? ਜਾਣ ਵਾਲੇ ਕਦੇ ਨਹੀਂ ਮੁੜਦੇ, ਚਾਹੇ ਉਹ ਕਿੰਨੇ ਵੀ ਆਪਣੇ ਹੋਣ। ਇਹ ਕੁਦਰਤ ਦਾ ਗੇੜ ਹੀ ਐਸਾ ਹੈ। ਹੁਣ ਬੇਬੇ ਜਮੇ ਨਹੀਂ ਮੁੜਦੀ। ਚਲੋ ਘਰ ਚਲੋ, ਆਪਣਾ ਉਹਨਾਂ ਨਾਲ ਇੰਨਾ ਕੁ ਨਾਤਾ ਸੀ। ਤੇ ਹਨੀ ਦੇ ਤੋਰਨ ਤੇ ਉਹ ਬੇਬੇ ਦੀਆਂ ਯਾਦਾਂ ਦੇ ਫੁੱਲ ਤੇ ਵਿਛੋੜੇ ਦਾ ਸੱਲ ਦਿਲ ਵਿੱਚ ਲੈ ਕਿਸੇ ਗੈਬੀ ਦਰਿਆਵਾਂ ਦੇ ਵਹਿਣ ਵਿੱਚ ਵਹਿੰਦਾ ਘਰ ਨੂੰ ਤੁਰ ਪਿਆ। ਉੱਪਰ ਆਕਾਸ਼ ਵਿੱਚ ਘੋਰ ਉਦਾਸ ਚੰਦਰਮਾ ਉਹਨਾਂ ਨੂੰ ਚੁੱਪਚਾਪ ਤੱਕ ਰਿਹਾ ਸੀ। ਪੰਦਰਾਂ ਜੀਆਂ ਦੀ ਬੇਬੇ ਸ਼ਮਸ਼ਾਨ ਭੂਮੀ ਦੀ ਬੁੱਕਲ ਵਿੱਚ ਹਮੇਸ਼ਾ ਲਈ ਇਕੱਲੀ ਸੁੱਤੀ ਪਈ ਸੀ।